ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਹੈ, ਪਰੰਤੂ ਆਪਣੇ ਕਿਸਾਨ ਵੀਰਾਂ ਦਾ ਕਹਿਣਾ ਕਿ ਯਾਰ ਸਾਡੀ ਪਨੀਰੀ ਤਾਂ ਕਰੜੀ ਬਹੁਤ ਹੋ ਗਈ, ਟੁੱਟਦੀ ਬਹੁਤ ਆ, ਜੜ੍ਹਾਂ ਸਮੇਤ ਬਾਹਰ ਨਹੀਂ ਆ ਰਹੀ ਤੇ ਲੇਬਰ ਵੀ ਅੰਨੇ ਜੇ ਕੱਢੀ ਜਾਂਦੀ ਹੈ ਕਿ ਆਹ ਕਿੱਥੇ ਵਸਾਤਾ। ਕਈ ਕਿਸਾਨ ਵੀਰਾਂ ਦਾ ਕਹਿਣਾ ਯਾਰ ਅਸੀਂ ਤਾਂ 2-4 ਦਿਨਾਂ ਨੂੰ ਝੋਨਾ ਲਾਉਣਾ, ਇਸ ਲਈ ਸਾਨੂੰ ਅਜਿਹਾ ਨੁਕਤਾ ਦੱਸ ਕੇ ਸਾਡੀ ਪਨੀਰੀ ਬਹੁਤ ਜ਼ਿਆਦਾ ਪੋਲੀ ਹੋ ਜੇ, ਜੜ੍ਹਾਂ ਸਮੇਤ ਬਾਹਰ ਆਵੇ, ਲੇਬਰ ਵੀ ਖੁਸ਼ ਹੋਵੇ ਤੇ ਆਂਢੀ ਗੁਆਂਢੀ ਵੀ ਦੇਖਣ ਕਿ ਆਹ ਕੀ ਪਾਤਾ। ਤਾਂ ਦੋਸਤੋ, ਜੇਕਰ ਤੁਸੀਂ ਆਪਣੀ ਪਨੀਰੀ ਪੋਲੀ ਕਰਨਾ ਚਾਹੁੰਦੇ ਆ ਤਾਂ ਇਹ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਲਈ ਆ। ਸਭ ਤੋਂ ਪਹਿਲਾਂ ਤਾਂ ਜਿਹੜੀ ਚੀਜ਼ ਆਪਣੇ ਘਰੇ ਪਈ ਹੈ ਨਾ, ਆਪਾਂ ਉਸ ਤੋਂ ਸ਼ੁਰੂਆਤ ਕਰਾਂਗੇ। ਹੁਣ ਪਸ਼ੂ ਤਾਂ ਸਾਰੇ ਕਿਸਾਨ ਵੀਰ ਰੱਖਦੇ ਆ ਨਾ, ਤਾਂ ਸਰੋਂ ਦੀ ਖਲ ਵੀ ਲਗਭਗ 60-70% ਕਿਸਾਨ ਵੀਰਾਂ ਦੇ ਘਰੇ ਹੋਵੇਗੀ। ਯਾਦ ਰਹੇ ਦੋਸਤੋ, ਸਰੋਂ ਦੀ ਖਲ ਆਪਾਂ ਘਰ ਦੀ ਲੈਣੀ ਆ, ਪੂਰੀ ਪਿਓਰ, ਬਾਜ਼ਾਰ ਵਾਲੀ ਨਹੀਂ, ਉਹਦੇ ਵਿੱਚ ਤਾਂ ਪਤਾ ਨਹੀਂ ਕੀ ਕੁਛ ਮਿਕਸ ਕਰ ਦਿੰਦੇ ਆ। ਇਸ ਲਈ ਆਪਾਂ ਕੀ ਕਰਨਾ, ਇੱਕ ਕਨਾਲ ਮਗਰ 2 ਕਿਲੋ ਸਰੋਂ ਦੀ ਖਲ ਲੈਣੀ ਆ। ਤਾਂ ਝੋਨਾ ਲਾਉਣ ਤੋਂ, ਜਾਣੀ ਕਿ ਪਨੀਰੀ ਪੱਟਣ ਤੋਂ 2-3 ਦਿਨ ਪਹਿਲਾਂ ਤੇ ਆਪਾਂ ਜਾਂ ਤਾਂ ਇਸ ਦਾ ਛਿੱਟਾ ਮਾਰ ਦਿਓ ਕੁੱਟ ਕੇ ਚੰਗੀ ਤਰ੍ਹਾਂ ਬਰੀਕ ਕਰਕੇ, ਤੇ ਜਾਂ ਫਿਰ ਪਾਣੀ ਵਿੱਚ ਘੋਲ ਕੇ ਰੱਖ ਦਿਓ 24 ਘੰਟੇ ਲਈ। 24 ਘੰਟਿਆਂ ਬਾਅਦ ਚੰਗੀ ਤਰ੍ਹਾਂ ਇਹ ਪਾਣੀ ਵਿੱਚ ਘੁਲ ਜਾਵੇਗੀ। ਤਾਂ ਪਨੀਰੀ ਪੱਟਣ ਤੋਂ 2-3 ਦਿਨ ਪਹਿਲਾਂ ਜਿਵੇਂ ਹੀ ਆਪਾਂ ਆਪਣੀ ਪਨੀਰੀ ਨੂੰ ਪਾਣੀ ਲਾਇਆ ਤੇ ਇਹ ਸਰੋਂ ਦੀ ਖਲ ਵਾਲਾ ਪਾਣੀ ਨਾਲ ਪਾ ਦਿਓ। ਹੁਣ ਇਸ ਦੇ ਵਿੱਚ ਸਰੋਂ ਦੀ ਖਲ ਦੇ ਵਿੱਚ ਹੁੰਦਾ ਕੀ ਹੈ ਕਿ ਜਿਹੜੀ ਆਪਣੀ ਪਨੀਰੀ ਪੋਲੀ ਕਰ ਦੇਵੇਗੀ, ਕਿਉਂਕਿ ਦੋਸਤੋ ਇਹਦੇ ਵਿੱਚ ਸਲਫਰ ਤੇ ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਹੁੰਦੀ ਤੇ ਬਾਕੀ ਛੋਟੇ ਤੱਤ ਵੀ ਹੁੰਦੇ ਆ, ਤੇ ਆਪਣੀ ਪਨੀਰੀ ਦੇ ਵਿੱਚ ਕਾਲਾਪਨ ਵੀ ਆਊਗਾ ਸਰੋਂ ਦੀ ਖਲ ਦੇ ਨਾਲ। ਤਾਂ ਕਰਕੇ ਆਪਣੀ ਪਨੀਰੀ ਪੱਟਣ ਦੇ ਵਿੱਚ ਸੌਖੀ ਹੋ ਜਾਂਦੀ ਹੈ, ਪੋਲੀ ਹੋ ਜਾਂਦੀ ਹੈ ਤੇ ਖਰਚਾ ਵੀ ਘੱਟ ਆਉਂਦਾਗਾ। ਇਸ ਤੋਂ ਇਲਾਵਾ ਦੋਸਤੋ, ਜਿਹੜੇ ਕਿਸਾਨ ਵੀਰ ਚਾਹੁੰਦੇ ਆ ਕਿ ਸਾਡੀ ਪਨੀਰੀ ਪੱਟਣ ਵਿੱਚ ਪੋਲੀ ਰਹੇ, ਜੜ੍ਹਾਂ ਸਮੇਤ ਸਾਰੀ ਬਾਹਰ ਆਵੇ, ਤਾਂ ਪਨੀਰੀ ਪੱਟਣ ਤੋਂ ਪਹਿਲਾਂ ਸਿਰਫ 2-3 ਦਿਨ ਪਹਿਲਾਂ ਪਾਣੀ ਲਾਓ ਤੇ ਉਸ ਤੋਂ ਬਾਅਦ ਪਾਣੀ ਆਪਾਂ ਉਦੋਂ ਹੀ ਲਾਉਣਾ ਜਦੋਂ ਲੇਬਰ ਪਨੀਰੀ ਪੱਟਣ ਲੱਗ ਗਈ। ਇਸ ਤਰੀਕੇ ਨਾਲ ਵੀ ਪਨੀਰੀ ਆਪਣੀ ਕਾਫੀ ਪੋਲੀ ਹੋ ਜਾਂਦੀ ਆ। ਇਸ ਤੋਂ ਇਲਾਵਾ ਪਨੀਰੀ ਨੂੰ ਪੋਲੀ ਕਰਨ ਦੇ ਲਈ ਕਿ ਜੜ੍ਹਾਂ ਸਮੇਤ ਬਾਹਰ ਆਵੇ, ਆਪਾਂ ਸਲਫਰ ਦੀ ਸਹਾਇਤਾ ਵੀ ਲੈ ਸਕਦੇ ਹਾਂ। ਆਪਾਂ ਸਲਫਰ ਕਿਹੜੀ ਲੈਣੀ ਆ? ਪਾਊਡਰ ਟਾਈਪ। ਕਿਹੜੀ ਲੈਣੀ ਆ? 90% ਵਾਲੀ। ਯਾਦ ਰਹੇ ਦੋਸਤੋ, ਆਪਾਂ ਦਾਣੇਦਾਰ ਨਹੀਂ ਲੈਣੀ, ਪਾਊਡਰ ਟਾਈਪ ਲੈਣੀ ਹੈ ਤੇ ਕਿਹੜੀ ਲੈਣੀ ਹੈ? 90%। ਇੱਕ ਕਨਾਲ ਦੇ ਵਿੱਚ 1 ਕਿਲੋ ਬਹੁਤ ਆ। ਇਹ ਵੀ ਆਪਾਂ ਪਨੀਰੀ ਪੱਟਣ ਤੋਂ 2-3 ਦਿਨ ਪਹਿਲਾਂ ਪਾਉਣੀ ਆ, ਜਦੋਂ ਆਪਾਂ ਪਨੀਰੀ ਨੂੰ ਲਾਸਟ ਪਾਣੀ ਲਗਾਇਆ। ਤੇ ਉਸ ਤੋਂ ਬਾਅਦ ਪਾਣੀ ਆਪਾਂ ਕਦੋਂ ਲਗਾਉਣਾ? ਜਦੋਂ ਲੇਬਰ ਪਨੀਰੀ ਪੱਟਣ ਲੱਗ ਗਈ, ਸ਼ੁਰੂ ਕਰਤੀ। ਤਾਂ ਹੁਣ ਲੇਬਰ ਆਪ ਆਖੂਗੀ ਯਾਰ ਇੰਨੀ ਪੋਲੀ ਪਨੀਰੀ ਅਸੀਂ ਪਹਿਲਾਂ ਕਦੇ ਨਹੀਂ ਪੱਟੀ, ਇਹ ਤਾਂ ਆਪਣੇ ਆਪ ਬਾਹਰ ਆਈ ਜਾਂਦੀ ਹੈ, ਸਾਰੀਆਂ ਜੜ੍ਹਾਂ ਸਮੇਤ ਆਉਂਦੀ ਹੈ ਤੇ ਲਾਉਣ ਸਾਰ ਚੱਲੂਗੀ। ਇਸ ਤੋਂ ਇਲਾਵਾ ਦੋਸਤੋ, ਜੇਕਰ ਜ਼ਿਆਦਾ ਹੀ ਐਮਰਜੈਂਸੀ ਆ ਕਿ ਯਾਰ ਆਪਣੀ ਪਨੀਰੀ ਤਾਂ ਬਹੁਤ ਹੀ ਜ਼ਿਆਦਾ ਕਰੜੀ ਹੋ ਗਈ, ਜੜ੍ਹਾਂ ਬਹੁਤ ਹੀ ਜ਼ਿਆਦਾ ਥੱਲੇ ਲੈ ਗਈ ਤਾਂ ਟੁੱਟੀ ਜਾਂਦੀ ਆ, ਤਾਂ ਆਪਾਂ ਕੀ ਕਰਨੀ ਆ, ਆਪਾਂ ਜਿਹੜਾ ਸਿਲੀਕੋਨ ਸਟਿੱਕਰ ਆਉਂਦਾ ਉਹਦੀ ਵੀ ਸਹਾਇਤਾ ਲੈ ਸਕਦੇ ਹਾਂ। ਪਰੰਤੂ ਪਹਿਲਾਂ ਤੁਸੀਂ ਸਲਫਰ ਜਾਂ ਸਰੋਂ ਦੀ ਖਲ ਪਾਉਣੀ ਹੈ, ਇਹਨਾਂ ਦੋਨਾਂ ਦੇ ਵਿੱਚੋਂ ਇੱਕ, ਕਿਉਂਕਿ ਦੋਸਤੋ ਇਹ ਤਾਂ ਆਪਾਂ ਉਦੋਂ ਪਾਉਣਾ ਸਿਲੀਕੋਨ ਸਟਿੱਕਰ ਜਦੋਂ ਆਪਣੇ ਹੱਥੋਂ ਗੱਲ ਜਮੀ ਗਈ ਕਿ ਯਾਰ ਹੁਣ ਇਹਦੇ ਬਗੈਰ ਤਾਂ ਸਰਨਾ ਹੀ ਨਹੀਂ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਕੁ। ਜਾਣਕਾਰੀ ਵਧੀਆ ਲੱਗੇ ਤਾਂ ਆਪਣੇ ਕਿਸਾਨ ਭਰਾਵਾਂ ਨਾਲ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।